ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆ ਚੁੱਕੇ ਹਾਂ ਜੀ Maan dairy farm ਤੇ, ਪਿੰਡ ਜਲਾਲ ਉਸਮਾ ਵੈੜ ਲੈ ਕੇ ਆਏ ਆ ਵੀਰ ਜੀ। ਵੈੜ ਦੀ ਇਦਾਂ ਹਿਸਟਰੀ ਆ ਵੀ ਹਰ ਪਿੰਡ ਦੇ ਵਿੱਚ ਇਦਾਂ ਦਾ ਮਤਲਬ ਉਪਰਾਲਾ ਹੋਣਾ ਚਾਹੀਦਾ ਆ। ਬਾਬਾ ਜੀ ਹੁਣੀ ਇੱਥੋਂ ਵੈੜਾਂ ਇਹਨਾਂ ਕੋਲ ਬਹੁਤ ਚੰਗੀਆਂ ਸੀ, ਜਿਨ੍ਹਾਂ ਦੋਵਾਂ ਵੈੜਾਂ ਦੀ ਡੈਥ ਹੋ ਗਈ ਸੀ। ਇਹ ਜਲਾਲ ਉਸਮੇ ਤੋਂ, ਅੱਜ ਬਾਬਾ ਜੀ ਇੱਥੇ ਆ ਜਾਓ। ਇਹ ਪਿੰਡ ਜਲਾਲ ਉਸਮੇ ਤੋਂ ਭਰਾ ਆ ਆਪਣੇ ਐਨ ਆਰ ਆਈ ਵੀਰਾਂ ਨੇ ਬਾਬਾ ਜੀ ਹੁਣਾਂ ਵਾਸਤੇ, ਇਹ ਪਿੰਡ ਦੇ ਹੈੱਡ ਗ੍ਰੰਥੀ ਆ। ਤੇ ਬਾਬਾ ਜੀ, ਕੀ ਕੰਡੀਸ਼ਨ ਬਣੀ ਆਪਣੀਆਂ ਗਾਵਾਂ ਦੇ ਨਾਲ?
ਉਹ ਜੀ ਵਾਹਿਗੁਰੂ, ਇੱਥੇ ਬੱਧੀਆਂ ਦੋਵੇਂ ਇਹਨਾਂ ਕਿੱਲਿਆਂ ਦੇ, ਅੱਸੀ ਕਿੱਲੇ ਦੇ ਤੇ ਅੱਸੀ ਕਿੱਲੇ ਦੇ।
ਅੱਛਾ ਜੀ।
ਰਾਤ ਸ਼ਾਮੀ ਚੋ ਕੇ ਤੇ ਪੱਠੇ ਪਾ ਕੇ ਤੇ ਪਾਣੀ ਢਾ ਕੇ ਤੇ ਇੱਥੋਂ ਅੱਠ ਸਾਢੇ ਕੁ ਅੱਠ ਵਜੇ ਮੁੜ ਕੇ ਗੇਟ ਬੰਦ ਕਰਕੇ ਅਸੀਂ ਜਾ ਕੇ ਲੰਮੇ ਪੈ ਗਏ।
ਠੀਕ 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 ਹੈ।
ਤੇ ਮੁੜ ਕੇ ਸਵੇਰੇ ਪੰਜ ਵਜੇ ਮੁੰਡਾ ਡੇਲੀ ਜਿੱਦਾਂ ਆਉਂਦਾ ਉਦਾਂ ਹੀ ਇੱਦਾਂ ਪੱਠੇ ਪਾਉਣ ਵਾਸਤੇ ਆਇਆ ਤੇ ਦੋਵੇਂ ਇੱਥੇ ਪਈਆਂ, ਇੱਕ ਇੱਥੇ ਪਈ, ਇੱਕ ਇੱਥੇ ਪਈ।
ਅੱਛਾ ਜੀ।
ਪਤਾ ਨਹੀਂ ਜੇ ਲੱਗਾ ਵੀ ਮਹਾਰਾਜ ਜਾਣੇ ਵੀ ਗਾਈਆਂ ਚਾਰੇ, ਇਹ ਵੱਛੀ ਵੀ ਇੱਥੇ ਬੱਧੀ ਸੀ ਬਰਾਬਰ ਤੇ, ਉਹ ਉੱਥੇ ਬੱਧੀ ਜਿੱਥੇ ਹੁਣ ਬੱਧੀ ਹੈ।
ਅੱਛਾ ਜੀ। ਠੀਕ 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 ਹੈ।
ਇਹ ਜਿਹੜੀਆਂ ਦੋ ਇੱਥੇ ਇਹ ਇੱਦਾਂ ਪੂਰੀਆਂ ਹੋ ਗਈਆਂ, ਉਹਨਾਂ ਦੋਵਾਂ ਦਾ ਨਹੀਂ ਜੇ ਪਤਾ ਲੱਗਾ ਕੋਈ ਚੀਜ਼ ਲੜ ਗਈ ਆ ਜਾਂ ਕੋਈ ਹੋਰ ਹਾਦਸਾ ਕਿਹੜੇ ਤਰੀਕੇ ਨਾਲ ਹੋ ਗਿਆ।
ਠੀਕ ਠੀਕ। ਤੇ ਤੁਸੀਂ ਬਾਬਾ ਜੀ ਇੱਥੇ ਜਲਾਲ ਉਸਮੇ ਦੇ ਗੁਰਦੁਆਰਾ ਸਾਹਿਬ 'ਚ ਹੀ ਗ੍ਰੰਥੀ ਹੈ ਨਾ?
ਹਾਂਜੀ, ਹਾਂਜੀ,
ਬਾਕੀ ਚਲੋ ਬਹੁਤ ਵਧੀਆ ਉਪਰਾਲਾ ਵਾ ਭਰਾਵਾਂ ਦਾ, ਜਿੰਨੇ ਐਨ ਆਰ ਆਈ ਵੀਰ ਆ ਜਲਾਲ ਉਸਮੇ ਦੇ, ਉਹਨਾਂ ਨੇ ਬਾਬਾ ਜੀ ਹੁਣਾਂ ਦਾ ਬਹੁਤ ਸਾਥ ਦਿੱਤਾ ਆ। ਤੇ ਉਹਨਾਂ ਨੇ ਆਪਾਂ ਚਲੋ ਆਪਣੇ ਨਾਲ ਵੀ ਵੀਰ ਜੀ ਉਹ ਬਾਹਰ ਰਹੇ ਭਰਾ ਆਪਣੇ, ਤੇ ਬਾਹਰ ਰਹੇ ਆ ਤੇ ਆਪਣਾ ਉਹਨਾਂ ਦਾ ਫੋਨ ਆਪਾਂ ਨੂੰ ਆਇਆ ਵੀ ਬਾਬਾ ਜੀ ਉਹਨਾਂ ਨੂੰ ਵਹਿੜ ਪਹੁੰਚਾਉਣੀ ਆ।
ਹਾਂਜੀ ਹਾਂਜੀ
ਤੇ ਮੈਂ ਕਿਹਾ ਕੋਈ ਗੱਲ ਨਹੀਂ ਬਾਬਾ ਜੀ, ਮੈਂ ਭਾਜੀ ਆਪਾਂ ਵਹਿੜ ਪਹੁੰਚਾ ਦਾਂਗੇ, ਜਿਹੜੀ ਗੱਲ ਆਪਾਂ ਹੁਣ ਵਹਿੜ ਲੈ ਕੇ ਆਏ ਆ। ਬਾਕੀ ਹਰ ਪਿੰਡ ਦੇ ਵਿੱਚ ਇੱਦਾਂ ਹਰ ਬੰਦੇ ਨੂੰ ਸਾਥ ਦੇਣਾ ਚਾਹੀਦਾ ਆ। ਤੇ ਇਹ ਆ ਵੀ ਹਰ ਬੰਦੇ ਨੂੰ ਇੱਦਾਂ ਵਾ, ਜਿੱਦਾਂ ਹੁਣ ਬਾਬਾ ਜੀ ਹੁਣੀ ਮਹਾਰਾਜ ਦੇ ਘਰ ਦੀ ਮਤਲਬ ਸੇਵਾ ਕਰਦੇ ਆ, ਤੇ ਆਪ ਕਿੱਡਾ ਵਧੀਆ ਆਪਾਂ ਦੇ ਮਨ 'ਚ ਵੀ ਖੁਸ਼ੀ ਹੋਈ ਆ ਵੀ ਆਪਾਂ ਵਹਿੜ ਛੱਡਣ ਆਏ ਆ, ਹਨਾ।
ਹਾਂਜੀ
ਭਰਾਵਾਂ ਦਾ ਫੋਨ ਆਇਆ, ਚਲੋ ਇੱਕ ਸਾਥ ਦੇਣ ਵਾਲੀ ਵੀਰ ਜੀ ਗੱਲ ਹੁੰਦੀ ਆ।
ਹਾਂਜੀ
ਤੇ ਮੈਂ ਤੇ ਚਾਹੁੰਦਾ ਵਾਂ ਵੀ ਜਿੱਦਾਂ ਆਪਣੇ ਸਿੱਖ ਭਰਾ ਜਿੰਨੇ ਸਾਰੇ ਪਿੰਡਾਂ ਦੇ ਵਿੱਚ ਆ, ਕਿਸੇ ਕੋਈ ਵੀ ਕੰਡੀਸ਼ਨ ਕਿਸੇ ਦੀ ਇੱਦਾਂ ਦੀ ਹੋ ਜਾਂਦੀ ਆ ਤੇ ਉਹਦਾ ਜ਼ਰੂਰ ਸਾਥ ਦੇਣਾ ਚਾਹੀਦਾ ਆ।
ਬਿਲਕੁਲ।
ਤੇ ਬਾਕੀ ਚਲੋ ਬਾਬਾ ਜੀ ਕਿੱਦਾਂ ਮਨ ਖੁਸ਼ ਆ ਹੁਣ?
ਹਾਂਜੀ ਹਾਂਜੀ, ਕੋਈ ਨਹੀਂ, ਬਹੁਤ ਬਹੁਤ
ਕਿਰਪਾ ਵਾਹਿਗੁਰੂ ਦੀ, ਮਹਾਰਾਜ ਨੇ ਖੜੀਆਂ ਸੀ ਤੇ ਵਾਪਸ ਵੀ ਤੁਹਾਨੂੰ ਲੱਗਾ ਜੇ ਦੇਣ। ਵਾਹਿਗੁਰੂ ਸੱਚੇ ਪਾਤਸ਼ਾਹ ਦੇ ਤੁਸੀਂ ਗੁਰੂ ਦੀ ਸੇਵਾ ਕਰਦੇ ਜੇ ਨਾ, ਤੇ ਮਹਾਰਾਜ ਨੇ ਬੜਾ ਕੁਝ ਦੇਣਾ ਆ। ਤੇ ਬਾਕੀ ਵਹਿੜ ਭਾਜੀ ਕਮੈਂਟਾਂ 'ਚ ਦੱਸਿਓ, ਬਹੁਤ ਚੰਗੀ ਡੈਨਮਾਰਕ ਦੀ ਵੱਛੀ ਹੈ, ਦੋ ਦੰਦ ਆ ਤੇ ਬਹੁਤ ਠੰਡੀ ਸੀਲ ਉਹਨਾਂ ਭਰਾਵਾਂ ਨੇ ਕਿਹਾ ਸੀ ਤੇ ਉਹ ਭੇਜ ਦਿੱਤੀ ਆ। ਵੀਰ ਜੀ ਕਹਿਣਾ ਚਾਹੁੰਦੇ ਤੁਸੀਂ ਭਰਾਵਾਂ ਨੂੰ ਕੁਝ ਜਿਹੜੇ ਬਾਹਰ ਬੈਠੇ ਆਪਣੇ ਐਨ ਆਰ ਆਈ ਵੀਰ?
ਹਾਂਜੀ ਵੀਰ ਜੀ, ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਬਾਬਾ ਜੀ ਦੀ ਸੇਵਾ ਕੀਤੀ ਹੈ। ਬਹੁਤ ਵਧੀਆ ਆਪਣੇ ਪਿੰਡ ਦੇ ਗ੍ਰੰਥੀ ਸਿੰਘ ਨੇ, ਤੇ ਸਵੇਰੇ ਸ਼ਾਮ ਉੱਠ ਕੇ ਜਾਣਾ ਗੁਰਦੁਆਰੇ ਤੇ ਸਾਡੇ ਕੋਲ ਉੱਦਾਂ ਵੀ ਨਹੀਂ ਜਾਇਆ ਜਾਂਦਾ, ਮਹਾਰਾਜ ਦੀ ਸੇਵਾ ਕਰਦੇ ਨੇ ਸਵੇਰੇ ਸ਼ਾਮ ਜੋ ਵੀ ਹੈ।
ਹਾਂਜੀ ਹਾਂਜੀ। ਨਹੀਂ ਇੱਦਾਂ ਇੱਦਾਂ ਹੀ।
ਤੇ ਬਾਕੀ ਆ ਬਹੁਤ ਮਾੜੀ ਗੱਲ ਹੋਈ, ਬਾਬਾ ਜੀ ਦੀਆਂ ਦੋ ਵੈੜਾਂ ਜਿਹੜੀਆਂ ਚਲ ਗਈਆਂ ਸੀ, ਅਚਾਨਚੱਕ ਹੀ ਹਾਦਸਾ ਵਾਪਰ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਸਵੇਰੇ ਵੇਖਿਆ ਕੀ ਹੋਇਆ ਕੀ ਪਤਾ ਨਹੀਂ ਲੱਗਿਆ ਕੁਝ, ਤੇ ਫਿਰ ਵੀ ਆਪਣੇ ਐਨ ਆਰ ਆਈ ਵੀਰਾਂ ਨੇ ਕੁਝ ਸਲਾਹ ਕਰਕੇ ਤੇ ਉਹਨਾਂ ਨਾਲ ਸੰਯੋਗ ਕੀਤਾ ਤੇ ਬਾਬਾ ਜੀ ਦੇ ਘਰੇ ਅਸੀਂ ਨਵੀਂ ਗਾਈ ਲੈ ਆਂਦੀ ਹੈ ਜੀ।
ਹਾਂਜੀ ਹਾਂਜੀ। ਨਵੀਂ ਗਾਈ ਲੈਣ ਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।